ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਅੱਜ ਬਟਾਲੇ ਵਿਕੇ ਜਿਹੜਾ ਸਮਾਗਮ ਹੋਇਆ ਏ ਪਠਾਨਕੋਟ ਗੁਰਦਾਸਪੁਰ ਅਤੇ ਅੰਮ੍ਰਿਤਸਰ ਸਾਹਿਬ ਦੀਆਂ ਜ਼ਿਲ੍ਹਿਆਂ ਦੇ ਬੱਚਿਆਂ ਦੀਆਂ ਕਿਤਾਬਾਂ ਰਿਲੀਜ਼ ਕੀਤੀਆਂ ਗਈਆਂ ਟੋਟਲ 5 ਕਿਤਾਬਾਂ ਰਿਲੀਜ਼ ਕੀਤੀਆਂ ਗਈਆਂ ਜਿਹਦੇ ਵਿੱਚ ਅੰਦਾਜ਼ਨ ਇੱਕ 500 ਦੇ ਕਰੀਬ ਰਚਨਾਵਾਂ ਬੱਚਿਆਂ ਦੀਆਂ ਲਿਖੀਆਂ ਹੋਈਆਂ ਤੇ ਤਕਰੀਬਨ 1000 ਦੇ ਕਰੀਬ ਅੱਜ ਬੁੱਕ ਜਿਹੜੀ ਛਪੀ ਸੀਗੀ ਉਹ ਬੱਚਿਆਂ ਨੂੰ ਦਿੱਤੀ ਗਈ ਆ ਬੱਚਿਆਂ ਵੱਲੋਂ ਖੁਦ ਲਿਖੀਆਂ ਹੋਈਆਂ ਰਚਨਾਵਾਂ ਉਹ ਉਹਨਾਂ ਨੂੰ ਅਸੀਂ ਵਿਸ਼ੇ ਦਿੱਨੇ ਆ ਜਿਹੜੇ ਕਿ ਵਿਸ਼ੇ ਉਹ ਨੇ ਜਿਹੜੇ ਸਮਾਜ ਦੀ ਕ੍ਰਿਤੀਆਂ ਦੇ ਲਈ ਜਾਗਰੂਤਾ ਪੈਦਾ ਕਰਨ ਸੋ ਬੱਚਿਆਂ ਨੇ ਬਹੁਤ ਵਧੀਆ ਕੰਮ ਕੀਤਾ ਆ ਸਾਡੇ ਗੁਰਦਾਸਪੁਰ ਦੀ ਸਾਰੀ ਟੀਮ ਨੂੰ ਅੱਜ ਇਹਨਾਂ ਦੀਆਂ ਤਿੰਨ ਕਿਤਾਬਾਂ ਇੱਥੋਂ ਰਿਲੀਜ਼ ਹੋਈਆਂ ਨੇ ਇਹਨਾਂ ਦੇ ਸੰਪਾਦਕ ਤੋਂ ਇਹਨਾਂ ਦੇ ਜਿਲ੍ਹਾ ਜਿਹੜੇ ਸਾਡੇ ਮੋਰੀ ਨੇ ਉਹਨਾਂ ਨੂੰ ਆ ਸਾਰੀ ਟੀਮ ਨੂੰ ਮੈਂ ਆਪਣੇ ਵੱਲੋਂ ਪੰਜਾਬ ਭਵਨ ਸ੍ਰੀ ਕੈਨੇਡਾ ਵੱਲੋਂ ਆ ਖਾਸ ਕਰਕੇ ਇਸ ਟੀਮ ਦਾ ਕਿ ਸਾਡੇ ਕੋਲ ਤਕਰੀਬਨ 50 ਤੋਂ ਵੱਧ ਟੀਮਾਂ ਕੰਮ ਕਰਦੀਆਂ ਵਰਲਡ ਵਾਈ ਤੇ ਅਸੀਂ ਇਸ ਟੀਮ ਨੂੰ ਉੱਤਮ ਦਰਜੇ ਦੀ ਟੀਮ ਦਾ ਦਰਜਾ ਦਿੰਨੇ ਆ ਕਿ ਬਹੁਤ ਹੀ ਵਧੀਆ ਇਹ ਕੰਮ ਕਰਦੇ ਨੇ ਤੇ ਬੱਚਿਆਂ 'ਚ ਵਾੜਾ ਇਤਸ਼ਾਹ ਰਹਿੰਦਾ ਏ ਤੇ ਸਾਡੀ ਵੀ ਕੋਸ਼ਿਸ਼ ਰਹਿੰਦੀ ਆ ਬੇਸ਼ੱਕ ਸਾਨੂੰ 50 ਸਾਲ ਹੋ ਗਏ ਕੈਨੇਡਾ ਜੀਂਦਿਆਂ ਨੂੰ ਆਪਣੀ ਮਾਂ ਬੋਲੀ ਲਈ ਆਪਣੇ ਸੱਭਿਆਚਾਰ ਲਈ ਆਪਣੀ ਵਿਰਾਸਤ ਦੇ ਕੁਛ ਨਾ ਕੁਛ ਕਰਦੇ ਰਹੀਏ ਪਰ ਇਹ ਗੱਲ ਤੇ ਮੰਨਣਯੋਗ ਹੈ ਕਿ ਇਹ ਜਿਹੜਾ ਪ੍ਰੋਜੈਕਟ ਹੈ ਮੇਰਾ ਵੀ ਇੱਕ ਜਿੰਦਗੀ ਦਾ ਬਹੁਤ ਹੀ ਸੁਪਨੇ ਭਰਿਆ ਪ੍ਰੋਜੈਕਟ ਹੈ ਆ ਜਿਹਦੇ ਨਾਲ ਸਾਡੇ ਬੱਚਿਆਂ ਦੇ ਵਿੱਚ ਸਹਿਦ ਦੀ ਲਗਨ ਲੱਗੀ ਏ ਆ ਕਾਨਫਰੰਸ ਹੋਈ ਸੀਗੀ ਉਹਦੇ ਵਿੱਚ 1200 ਬੱਚਿਆਂ ਨੇ ਭਾਗ ਲਿਆ ਹੁਣ ਵੀ ਮੂਲੇ ਦਸਾਂ ਦਿਨਾਂ ਦੇ ਵਿੱਚ 24 ਕਿਤਾਬਾਂ ਹੋਰ ਰਿਲੀਜ਼ ਹੋਣੀਆਂ ਨੇ ਔਰ ਦੋ ਰੋਜ਼ਾ ਬਾਅਦ ਲੈ ਕੇ ਕਾਨਫਰੰਸ ਬੰਬੇ ਵਿੱਚ ਹੋ ਰਹੀ ਹੈ 20 ਤਰੀਕ ਨੂੰ ਮਾਝ ਪ੍ਰਦੇਸ਼ Rajasthan Haryana Bombay ਫਿਰ ਬਾਹਲੇ ਮੁਲਕਾਂ ਦੇ ਵਿੱਚ ਕੈਨੇਡਾ ਅਮਰੀਕਾ ਇੰਗਲੈਂਡ ਆਸਟ੍ਰੇਲੀਆ ਨਿਊਜ਼ੀਲੈਂਡ ਹਾਲੈਂਡ ਫਰਾਂਸ ਨਾਰਵੇ ਅ ਉਸ ਤੋਂ ਬਾਅਦ ਜਗੰਡਾ ਕਨੀਆ ਤਜ਼ਾਨੀਆ ਦੇ ਵਿੱਚ ਵੀ ਸਾਡੀ ਟੀਮ ਪਿਆਰ ਹੋ ਗਈ ਹੈ ਤੇ ਆਉਣ ਵਾਲੇ ਟਾਈਮ ਵਿੱਚ ਸਾਨੂੰ ਇਸ ਪ੍ਰੋਜੈਕਟ ਤੋਂ ਬਹੁਤ ਸਾਰੀਆਂ ਆਸਾਂ ਨੇ ਜਿਹਦੇ ਵਿੱਚ ਸਾਡੇ ਕੋਲ ਬੜੇ-ਬੜੇ ਵੱਡੇ ਸਹਿਯੋਗਰ ਬਣਨਗੇ ਔਰ ਸਮਾਜ ਦੇ ਜੋ ਥੋੜੇ ਹਾਲਾਤ ਚੱਲ ਰਹੇ ਨੇ ਉਹਨਾਂ ਨੂੰ ਅਸੀਂ ਬਿਜ਼ੀ ਰੱਖਦੇ ਹਾਂ ਅਸੀਂ ਸੁੰਨਾ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕਰਦੇ ਹਾਂ ਔਰ ਨਸ਼ਿਆਂ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕਰਦੇ ਹਾਂ ਦੇਖੋ ਜੀ ਪਹਿਲੀ ਤੇ ਗੱਲ ਆ ਕਿ ਜਿਹੜੇ ਸਾਡੀ ਇਹ ਕੋਸ਼ਿਸ਼ ਹੈ ਕਿ ਬੱਚੇ ਪੰਜਾਬੀ ਤੋਂ ਦੂਰ ਨਾ ਹੋ ਜਾਣ ਆ ਇਹ ਤਾਂ ਪਹਿਲਾਂ ਪੰਜਾਬੀ ਸਪੋਨ ਦੀ ਗੱਲ ਹੈ ਉਸ ਤੋਂ ਇਲਾਵਾ ਸਿਹਤ ਜਿਹੜਾ ਲਿਖਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ ਪਰ ਉਹਦੇ ਲਈ ਤੇ ਅਸੀਂ ਹਮੜ ਤੋਂ ਜਿਹੜੀਆਂ ਜੜਾ ਇਹਨਾਂ ਨੂੰ ਪਾਣੀ ਪਾਉਣਾ ਸ਼ੁਰੂ ਕੀਤਾ ਹੈ ਅਕਸਰ ਦੇਖਿਆ ਜਾਂਦਾ ਕਿ ਬਹੁਤ ਸਾਰੇ ਸਾਇਤਿਕ ਸਮਾਗਮਾਂ ਵਿੱਚ ਵੀ ਔਰ ਘਰਾਂ ਦੇ ਵਿੱਚ ਵੀ ਅਸੀਂ ਇੰਨੀ ਤਵੱਜਹ ਨਹੀਂ ਦੇ ਰਹਾ ਬੱਚਿਆਂ ਨੂੰ ਪੰਜਾਬੀ ਨਾਲ ਜੋੜਨ ਦੀ ਸੋ ਇੱਕ ਬਖਰਾ ਪਲਾਨ ਹੈ ਜਿਹਦੇ ਤਹਿਤ ਖਾਸ ਕਰ ਉਹ ਬੱਚੇ ਨੇ ਇਹਦੇ ਵਿੱਚ ਜੁੜੇ ਹੋਏ ਮжоਰਿਟੀ ਜਿਹੜੇ ਬੱਚੇ ਨੇ ਇਹ ਸਰਕਾਰੀ ਸਕੂਲਾਂ ਦੇ ਬੱਚੇ ਨੇ ਔਰ ਇਹਨਾਂ ਨੂੰ ਚਲਾਉਣ ਵਾਲੇ ਵੀ ਜਿਹੜੇ ਅ ਅਧਿਆਪਕ ਨੇ ਲਾਇਬ੍ਰੇਰੀਅਨ ਨੇ ਉਹ ਵੀ ਤਕਰੀਬਨ 90% ਸਰਕਾਰੀ ਸਕੂਲਾਂ ਦੇ ਹੀ ਨੇ ਜਿੱਥੇ ਅਸੀਂ ਸਿਹਤ ਦੀ ਗੱਲ ਕਰਦੇ ਹਾਂ ਸੱਭਿਆਚਾਰ ਦੀ ਜਾਂ ਸਮਾਜ ਦੇ ਸਮਾਜ ਦੇ ਵਧੀਆਂ ਬਸਲੀਕ ਹੋਣ ਦੀ ਗੱਲ ਕਰਦੇ ਹਾਂ ਉੱਥੇ ਜਿਹੜੇ ਸਪੋਰਟਸ ਨਾਲ ਰਿਲੇਟਡ ਬੱਚੇ ਨੇ ਜਿਸ ਤਰ੍ਹਾਂ ਅੱਜ ਦੋ ਬੱਚਿਆਂ ਨੂੰ ਸਨਮਾਨ ਇੱਥੇ ਕੀਤਾ ਗਿਆ ਉਹਨਾਂ ਨੇ 월ਡ ਰੈਕੋਰਡਸ ਪੈਦਾ ਕੀਤੇ ਨੇ ਉਹਦੇ ਨਾਲ ਨਾਲ ਜਿਹੜਾ ਸਪੋਰਟਸ ਪ੍ਰਤੀ ਵੀ ਬੱਚਿਆਂ ਦੇ ਵਿੱਚ ਜਾਗਰੂਕੀ ਲਾਉਣੀ ਸਾਡਾ ਐਥਲੈਟਿਕ ਡਿਊਟੀ ਹੈ ਸਾਡਾ ਇਨਸਾਨੀਅਤ ਫਰਜ਼ ਬਣਦਾ ਹੈ ਤੇ ਅਸੀਂ ਉਹਨਾਂ ਬੱਚਿਆਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਬਹੁਤ ਹੀ ਸੋਹਣਾ ਇਵੈਂਟ ਆਰਗੇਨਾਈਜ਼ ਹੋਇਆ ਜੀ ਬਾਈ ਦੀ ਫਾਊਂਡੇਸ਼ਨ ਆਫ ਨਵੀਂ ਅਲਮ ਨਵੀਂ ਉਲਾਦ ਇਹ ਇਹਨਾਂ ਦੇ ਐਮਟੀ ਵਿੱਚ ਐਸ ਦਾ ਉਹਦੇ ਮਿਸਟਰ ਸੁਖੀ ਬਾਟ ਜੀ ਕਨੇਡੀਅਨ ਨੇ ਐਂਡ ਆਲ ਓਵਰ ਏਸ਼ੀਆ ਆਲ ਓਵਰ ਵਰਲਡ ਦੇ ਵਿੱਚ ਉਹਨਾਂ ਦੀ ਮੋਰ ਦੈਨ 40 ਜਿਹੜੇ ਨੇ ਆਰਗੇਨਾਈਜੇਸ਼ਨਸ ਨੇ ਔਰ ਉਹਨਾਂ ਨਾਲ ਸਭ ਤੋਂ ਮਹਿੰਮ ਜਿਹੜੀ ਇਹਨਾਂ ਨੇ ਚਲਾਈ ਹੈ ਇਹ ਸਾਡੇ ਮਟਾਲੇ ਅੱਜ ਦੀ ਵੈਂਟ ਆਰਗੇਨਾਈਜ਼ ਹੋਇਆ ਬਾਇਨੀ ਟੀਮ ਆਫ ਮਿਸਟਰ ਅਰਉਂਗ ਜੀ ਇਹਨਾਂ ਦਾ ਇੰਸਟੀਚਿਊਟ ਹੈ ਔਰ ਮੈਂ ਇਹਨਾਂ ਨੂੰ ਵੀ ਐਪਰੀਸ਼ੀਏਟ ਕਰਦਾ ਇਹ ਚੀਜ਼ ਵਾਸਤੇ ਬਿਨਾਂ ਸਿੰਗਲ ਪੈਣੀ ਤੋਂ ਇਹਨਾਂ ਨੇ ਪੂਰਾ ਆਪਣੇ ਖਾਤੋਂ ਖਰਚੋ ਪਾਣੀ ਚੁੱਕਿਆ ਸਭ ਕੁਝ ਕੀਤਾ ਔਰ ਇਹੋ ਜਿਹੇ ਪੀਪਲ ਜਿਹੜੇ ਨੇ ਸਮਾਰਟਲੀ ਦੇ ਪੀਪਲ ਆ ਜਿੰਮ ਔਰ ਮੈਚੋ ਨਾ ਕਿਤੇ ਦੇ ਬੱਚੇ ਵੀ ਨੇ ਛੋਟੇ ਛੋਟੇ ਹੈ ਸਾਡੀ ਸੁਸਾਇਟੀ ਦੇ ਹੋਰ ਵੀ ਬੰਦੇ ਨੇ ਉਹ ਇਹਨਾਂ ਨੂੰ ਐਪਰੀਸ਼ੀਏਟ ਕਰਨ ਐਂਡ ਇਨ ਅਦਰ ਸਾਰ ਦਿਨ ਸੋ ਦੈਟ ਇਜ਼ ਅ ਦਿਓ ਪ੍ਰੋਬਲਮ ਇਨ ਅਡੇ ਰਹਿਣ ਪਰ ਆਨ ਵਾਲੀ ਯੂਥ ਜਾਂ ਆਨ ਵਾਲੀ ਜਨਰੇਸ਼ਨ ਅਜਿ ਦੇ ਚੰਗੇ ਰਾਹ ਤੇ ਪੈਣ। ਮੈਂ ओंकार ਸਿੰਘ ਤੇਜੇ ਸਰ ਨੇ ਮੈਨੂੰ ਜਿਹੜਾ ਸਾਡਾ ਪ੍ਰੋਜੈਕਟ ਹੈ ਨਵੀਆਂ ਕਲਮਾ ਨਵੀਂ ਉਡਾਨ ਇਹਦੇ ਵਿੱਚ ਸੇਵਾ ਕਰਨ ਦਾ ਮੌਕਾ ਦਿੱਤਾ ਮੈਂ ਬਹੁਤ ਧੰਨਵਾਦ ਕਰਦਾ ਸ੍ਰੀ ਸੁਖਵੀਰਾਟ ਜੀ ਦਾ ਤੇ ਮੇਰੇ ਨਾਲ ਮੇਰੇ ਵੀਰ ਗਗਨਦੀਪ ਸਿੰਘ ਜੀ ਗੁਰਦਾਸਪੁਰ ਤੋਂ ਸਾਡੇ ਮੁੱਖ ਸੰਪਾਦਕ ਨੇ ਤੇ ਜਿਹੜਾ ਇਹ ਪ੍ਰੋਜੈਕਟ ਹੈ ਤਕਰੀਬਨ 2 ਸਾਲ ਪਹਿਲਾਂ ਸ਼ੁਰੂ ਹੋਇਆ ਸੀਗਾ ਪਟਿਆਲੇ ਜ਼ਿਲ੍ਹੇ ਤੋਂ ਸ਼ੁਰੂ ਕੀਤਾ ਸੀਗਾ ਤੇ ਅੱਗੇ-ਅੱਗੇ ਪੂਰੇ ਪੰਜਾਬ ਦੇ ਵਿੱਚ ਵਾਟਸਐਪ ਵੱਲੋਂ ਡਿਊਟੀ ਲਗਾਈ ਗਈ ਕਿ ਪਾ ਟੀਮਾਂ ਬਣਾ ਕੇ ਅੱਗੇ ਜਿਹੜਾ ਪ੍ਰੋਜੈਕਟ ਆ ਪੂਰੇ ਪੰਜਾਬ ਵਿੱਚ ਸ਼ੁਰੂ ਕਰੀਏ ਤਾਂ ਮੈਂ ਦੱਸਦੇ ਆ ਖੁਸ਼ੀ ਮਹਿਸੂਸ ਕਰ ਰਹੇ ਆ ਕਿ ਅਸੀਂ 23 ਜ਼ਿਲ੍ਹਿਆਂ ਦੇ ਵਿੱਚ ਤਕਰੀਬਨ 60 ਦੇ ਕਰੀਬ ਜਿਹੜੀਆਂ ਕਿਤਾਬਾਂ ਛਾਪ ਲੀਆਂ ਲੋਕ ਅਰਪਣ ਕਰ ਚੁੱਕੇ ਆ ਤੇ ਕੁਝ ਅਗਲੇ ਦਿਨਾਂ ਵਿੱਚ ਲੋਕ ਅਰਪਣ ਕਰ ਰਹੇ ਆ ਤੇ 23 ਜ਼ਿਲ੍ਹਿਆਂ ਤੋਂ ਇਲਾਵਾ ਰਾਜਸਥਾਨ ਵਿੱਚ ਦੋ ਕਿਤਾਬਾਂ ਹਿਮਾਚਲ ਹਰਿਆਣਾ ਦਿੱਲੀ ਮਹਾਰਾਸ਼ਟਰ ਦੇ ਵਿੱਚ 20 ਤਰੀਕ ਨੂੰ ਅਸੀਂ ਜਿਹੜੀ ਕਿਤਾਬ ਲੋਕਾਰਪਣ ਕਰਨ ਜਾ ਰਹੇ ਆ ਬੰਬੇ ਦੇ ਬੱਚਿਆਂ ਦੀ ਜਿਹੜੇ ਪੰਜਾਬੀ ਵਿੱਚ ਲਿਖਦੇ ਨੇ ਤੇ ਪੰਜਾਬ ਤੋਂ ਬਾਹਰ ਦੀ ਗੱਲ ਕਰੀਏ ਤਾਂ ਪਾਕਿਸਤਾਨ ਦੇ ਵਿੱਚ ਵੀ ਬਾਦ ਸਾਹਾ ਆਪ ਜਾ ਕੇ ਪੰਜ ਕਿਤਾਬਾਂ ਜਿਹੜੀਆਂ ਸ਼ਾਹਮੁਕੀ ਦੇ ਵਿੱਚ ਉੱਥੇ ਲੋਕਾਰਪਣ ਕਰਕੇ ਆਏ ਨੇ ਨਵੇਂ ਕਲਮਾ ਨਵੇਂ ਉਡਾਣ ਪ੍ਰੋਜੈਕਟ ਦੀਆਂ ਤੇ 17 ਜ਼ਿਲ੍ਹਿਆਂ ਵਿੱਚ ਉੱਥੇ ਹੋਰ ਕੰਮ ਚੱਲ ਰਿਹਾ ਹੈ ਪਾਕਿਸਤਾਨ ਤੋਂ ਅੱਗੇ ਇਟਲੀ ਅਮਰੀਕਾ ਆਸਟ੍ਰੇਲੀਆ ਕੈਨੇਡਾ ਇੰਗਲੈਂਡ ਫਰਾਂਸ ਉੱਥੇ ਵੀ ਜਿਹੜਾ ਇਹ ਪ੍ਰੋਜੈਕਟ ਹੈ ਬਾਕੀ ਵੀ ਜਿਹੜਾ ਬਹੁਤ ਵਧੀਆ ਚੱਲ ਰਿਹਾ ਤੇ ਇੰਗਲੈਂਡ ਦੀ ਜਿਹੜੀ ਕਿਤਾਬ ਛਪ ਚੁੱਕੀ ਆ ਉਹ ਅਗਲੇ ਦਿਨਾਂ ਵਿੱਚ ਲੋਕਾਰਪਣ ਹੋਣੀ ਤੇ ਜਿਹੜੇ ਦੂਸਰੇ ਦੇਸ਼ਾਂ ਵਿੱਚ ਵੀ ਕੈਨੇਡਾ ਦੀ ਵੀ ਕਿਤਾਬ ਹੈ ਜਿਹੜੀ ਉਹ ਸਿਪਾਈ ਦੇ ਅਧੀਨ ਹੈ ਉੱਥੇ ਵੀ ਇਹ ਪ੍ਰੋਜੈਕਟ ਚੱਲਦਾ ਜਿਹੜੇ ਬੰਦੇ ਨੇ ਕੁਝ ਕਰਨਾ ਹੈ ਤੇ ਜੇ ਬਾਟਸਾਬ ਵਰਗੇ ਬੰਦੇ ਹੈਗੇ ਨੇ ਤਾਂ ਪੰਜਾਬੀ ਮਾਂ ਬੋਲੀ ਨੂੰ ਮੈਨੂ ਲੜਾਦਾ ਕੋਈ ਖਤਰਾ ਨਹੀਂ ਜਿਹੜਾ ਭਵਿੱਖ ਹੈ ਸਰ ਨੇ ਉਹਨਾਂ ਦੀਆਂ ਹੱਥ ਉਹਨਾਂ ਦੀਆਂ ਬਾਹਵਾਂ ਫੜ ਲਈਆਂ ਪਰ ਉਹਨੂੰ ਅੱਗੇ ਜਾ ਕੇ ਬਹੁਤ ਜਿਹੜਾ ਬਲੰਦੀਆਂ ਛੋਣਗੇ ਇਹਦੇ ਵਾਸਤੇ ਵੀ ਅਸੀਂ ਸਰ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਧੰਨਵਾਦ ਕਰਦੇ ਹਾਂ ਅੱਜ ਗੁਰਦਾਸਪੁਰ ਟੀਮ ਦਾ ਗਗਨਵੀਰ ਜੀ ਖੜੇ ਨੇ ਕਿ ਜਿੱਥੇ ਅਸੀਂ ਅੱਜ ਇਹ ਪ੍ਰੋਗਰਾਮ ਵਿੱਚ ਸ਼ਮੂਲੀਅਤ ਕਰਨ ਆਏ ਸੀ ਇੱਥੇ ਵੀ ਪੰਜ ਇੱਕ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਤੇ ਇੱਕ ਪਠਾਨਕੋਟ ਤੋਂ ਪੰਜ ਕਿਤਾਬਾਂ ਜਿੱਥੇ ਲੋਕ ਅਰਪਣ ਕੀਤੀਆਂ ਨੇ ਅੱਗੇ ਸਾਡੇ ਪ੍ਰੋਗਰਾਮ ਕੱਲ 4 ਕਿਤਾਬਾਂ ਫੜਵਾੜੀ ਤੇ ਫਿਰ 10 ਕਿਤਾਬਾਂ ਸਗਰੂਰ ਕਰ ਰਹੇ ਹਾਂ ਜੀ ਲੋਕ ਅਰਪਣ 4 ਕਿਤਾਬਾਂ ਮੁਹਾਲੀ 2 ਸ੍ਰੀ ਮੁਕਤਸਰ ਸਾਹਿਬ ਤੇ 1 ਬੰਬਈ 24 ਕਿਤਾਬਾਂ ਜਿਹੜੀਆਂ ਅਗਲੇ 10 ਦਿਨਾਂ ਦੇ ਵਿੱਚ ਵਿੱਚ ਲੋਕ ਅਰਪਣ ਕਰਨੇ ਜਾ ਰਹੇ ਹਾਂ ਤੇ ਸਾਰ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਇਸ ਪ੍ਰੋਜੈਕਟ ਵਾਸਤੇ ਜਿੱਥੇ ਵੀ ਸਾਰ ਸਾਡੀ ਡਿਊਟੀ ਲਾਉਣਗੇ ਅਸੀਂ ਖੇੜੇ ਮੱਥੇ ਪ੍ਰਵਾਨ ਕਰਕੇ ਦਿਨ ਰਾਤ ਇਸ ਪ੍ਰੋਜੈਕਟ ਵਾਸਤੇ ਚੜ੍ਹਦੀ ਕਲਾ ਵਾਸਤੇ ਹਾਜ਼ਰ ਰਹਾਂਗੇ ਬਹੁਤ ਬਹੁਤ ਧੰਨਵਾ ਹਾਂਜੀ ਅੱਜ ਮੇਰੇ ਹਰਸ਼ਨ ਕਾਲਜ ਦੇ ਵਿਹੜੇ ਦੇ ਵਿੱਚ ਮੇਰੇ ਲਈ ਬੜੀ ਮਾਣ ਦੀ ਔਰ ਫਕਰ ਦੀ ਗੱਲ ਸੀਗੀ ਕਿ ਜਿਹੜਾ ਸੁਖੀ ਬਾਗ ਜੀ ਵੱਲੋਂ ਚਲਾਈ ਜਾ ਰਹੀ ਸੰਸਥਾ ਨਵੀਆਂ ਕਲਮਾਂ ਨਵੀਂ ਉਡਾਨ ਜਿਹੜੇ ਇਹਦੇ ਸੰਯੋਜਕ ਹੈਗੇ ਆ ਇਸਨਾਂ ਸਤਿਵਿਚ ਕਿ ਉਹ ਪ੍ਰਾਲਾ ਕਿ ਛੋਟੇ ਬੱਚਿਆਂ ਨੂੰ ਲੇਖਨ ਵੱਲ ਉਹਨਾਂ ਦਾ ਰੁਝਾਨ ਵਧਾਉਣ ਵਾਸਤੇ ਅੱਜ ਪ੍ਰੋਗਰਾਮ ਕੀਤਾ ਗਿਆ ਮੇਰੇ ਦਿਲ ਦੀ ਗਹਿਰਾਈਆਂ ਨੂੰ ਇਹ ਛੂ ਗਿਆ ਕਿਉਂਕਿ ਜਿੰਨੇ ਅੱਜ ਤੱਕ ਜਿੰਨੇ ਵੀ ਪ੍ਰੋਗਰਾਮ ਦੇਖੇ ਸੀਗੇ ਜਾਂ ਬੁੱਕਸ ਦਾ ਦੇਖਿਆ ਸੀਗਾ ਵੱਡੇ ਲੇਖਕਾਂ ਦੀ ਬੁੱਕਸ ਦਾ ਹੀ ਲੋਕਾਤਮਨ ਦੇਖਿਆ ਸੀਗਾ ਪਰ ਅੱਜ ਇਸ ਵਿੜੇ ਦੇ ਵਿੱਚ ਪੰਜ ਕਿਤਾਬਾਂ ਰਿਲੀਜ਼ ਹੋਈਆਂ ਜਿਦੇ ਸੀ ਬੱਚਿਆਂ ਦੀਆਂ ਰਚਨਾਵਾਂ ਉਹਦੇ ਚ ਸੰਪਾਦਿਤ ਹੋਈਆਂ ਤਿੰਨ ਬਰਦਾਸ਼ਪੁਰ ਆਪਣੇ ਬਰਦਾਸ਼ਪੁਰ ਡਿਸਟ੍ਰਿਕਟ ਦੀਆਂ ਇੱਕ ਸ਼੍ਰੀ ਅਮਰitsar ਸਾਹਿਬ ਦੀ ਤੇ ਇੱਕ ਪਠਾਨਕੋਟ ਦੀ ਮੈਂ ਆਪਣੇ ਸਮੂਚੇ ਕਾਲਜ ਵੱਲੋਂ ਇਸ ਸੰਸਥਾ ਨੂੰ ਬਹੁਤ-ਬਹੁਤ ਵਧਾਈ ਦਿੰਦਾ ਬੱਚਿਆਂ ਵਾਸਤੇ ਜੋ ਕਰ ਰਹੀ ਹੈ ਉਹਨਾਂ ਦੇ ਹੱਥਾਂ 'ਚੋਂ ਮੋਬਾਈਲ ਖੋ ਕੇ ਉਹਨਾਂ ਦੇ ਹੱਥਾਂ 'ਚ ਕਲਮ ਫੜਾ ਰਹੀ ਹੈ ਪਰਮਾਤਮਾ ਇਹਨਾਂ ਨੂੰ ਦਿਨ ਰਾਤ ਮਿਹਨਤ ਕਰਨ ਦੀ ਅਥਕ ਸਤਿ ਵੀ ਜਦੋਂ ਕਦੀ ਵੀ ਮੇਰੀ ਸੇਵਾਵਾਂ ਦੀ ਲੋੜ ਪਵੇ ਮੈਂ ਹਾਜ਼ਰ ਹਾਂ ਤਨ ਮਨ ਨਾਲ